ਪਹਿਲਗਾਮ ਦੇ ਵਿੱਚ ਅਤਵਾਦੀਆਂ ਦੇ ਵੱਲੋਂ 26 ਹਿੰਦੂस्तानीਆ ਦਾ ਕਤਲ ਕੀਤੇ ਜਾਣ ਤੋਂ ਬਾਅਦ ਉਜ਼ਾ ਰੋਸ ਪੂਰੇ ਹਿੰਦੁਸਤਾਨ ਦੇ ਵੀ ਦੇਖਣ ਨੂੰ ਮਿਲਿਆ ਉਸੇ ਲੜੇ ਦੇ ਚਲਦੇ ਪਟਿਆਲਾ ਦੇ ਵਿੱਚ ਪਟਿਆਲਾ ਬਾਈਕਰ ਤੇ ਗੋਹਿਲਨਾਪਾ ਬਾਈਕਰ ਦੇ ਵੱਲੋਂ ਮਿਲ ਕੇ ਇੱਕ ਬਾਈਕ ਰੈਲੀ ਕੱਢੀ ਗਈ ਜਿਹੜੀ ਕਿ ਪਟਿਆਲਾ ਸ਼ਹਿਰ ਦੇ VIP ਚੌਂਕ ਤੋਂ ਸ਼ੁਰੂ ਹੋ ਕੇ ਵੱਖੋ ਬਜਾਰਾ ਵਿੱਚ ਹੁੰਦੀ ਹੋਈ ਜੋੜੀਆਂ ਪੱਠਿਆਂ ਵਿਖੇ ਪਹੁੰਚੀ ਇੱਥੇ ਪਹੁੰਚ ਕੇ ਬਾਈਕਰ ਦੇ ਵੱਲੋਂ ਪਾਕਿਸਤਾਨ ਮਰਦਾਬਾਦ ਦੇ ਨਾਰੇਬਾਜ਼ੀ ਕੀਤੀ ਗਈ ਅਤੇ ਪਾਕਿਸਤਾਨ ਦਾ ਝੰਡਾ ਵੀ ਫੁਕਿਆ ਗਿਆ ਇਸ ਮੌਕੇ ਦੇ ਜੋੜੀਆਂ ਪੱਟੀਆਂ ਤੋਂ ਵਰੁਣ ਜਿੰਦਲ ਨikhil ਕਾਕਾ ਆਪਣੇ ਸਾਥੀਆਂ ਨਾਲ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਕੀ ਨਾਮਾ ਸੋਟਾ ਜੀ? ਮੇਰਾ ਨਾਮ ਜਵੇਸ਼ ਹੈ ਜੀ ਅਸੀਂ ਪਟਿਆਲਾ ਬਾਈਕਰ ਵੱਲੋਂ। ਬਾਈਕ ਰਾਈਡ ਕਰਦੇ ਆਂ ਪਰਿਆਲੇ ਵਿੱਚ ਪਾਕਿਸਤਾਨ ਮਿਰਜ਼ਾਬਾਦ ਅੱਜ ਜਿਹੜੀ ਇਹ ਰਾਈਡਰ ਤੁਸੀਂ ਕੱਢੀ ਐ ਇਸ ਦਾ ਕੀ ਮੁੱਖ ਦੇਸ਼ ਮੁੱਖ ਦੇਸ਼ ਇਹ ਜੋ ਪਾਕਿਸਤਾਨ ਵਾਲਿਆਂ ਨੇ ਆਪਣੇ ਟੈਰਿਸਟ ਭੇਜ ਕੇ ਇੱਥੇ ਅਟੈਕ ਕਰਵਾਇਆ ਅਸੀਂ ਉਸ ਦੇ ਬਹੁਤ ਜ਼ਿਆਦਾ ਖਿਲਾਫ ਆਂ ਸਾਡਾ ਹਿੰਦੁਸਤਾਨ ਖਿਲਾਫ ਹੈ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸਾਡੀ ਪਹਿਲੀ ਬਾਈਕ ਰਾਈਡ ਆ ਜੋ ਸੀ ਪਰਿਆਲੇ ਵਿੱਚੋਂ ਸ਼ੁਰੂ ਕੀਤੀ ਐ ਸਾਡੀ ਮੁਹੀਮ ਅੱਗੇ ਇਹ ਬਹੁਤ ਅੱਗੇ ਤੱਕ ਪਹੁੰਚੇ ਤੇ ਪਾਕਿਸਤਾਨ ਦੇ ਜਲਦੀ ਤੋਂ ਕੋਈ ਐਕਸ਼ਨ ਲੀਤਾ ਜਾਵੇ ਕਿਹੜੀ ਜਗ੍ਹਾ ਤੋਂ ਸਟਾਰਟ ਕੀਤੀ ਹੈ ਰੈਲੀ ਬਾਈਪਸ ਚੌਂਕ ਤੋਂ ਸਟਾਰਟ ਕਰਕੇ ਅਸੀਂ ਚੌਂਕੋ ਕੇ ਲੀਲਾਪੁਰ ਚੌਂਕੋ ਕੇ ਹੱਪਰ ਕਾਲਜ ਉਸ ਤੋਂ ਬਾਅਦ ਅਸੀਂ ਸੁਖਨ ਸਿੰਘ ਸਾਹਿਬ ਆਰੀਸਮ ਚੌਂਕ ਤੋਂ ਐਕਟਿਵੋਕਲਸ ਵਰਦੀ ਪਾਚੌਂਕ ਜਾ ਕੇ ਪ੍ਰੋਟੈਸਟ ਕਰਾਂਗੇ ਉਸ ਤੋਂ ਬਾਅਦ ਸਾਡੀ ਲਾਈਨ ਚੱਲੂ ਜੀ ਅੱਗੇ ਜਿਹੜਾ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਮੈਸੇਜ ਅਸੀਂ ਇਹ ਲਿਆ ਜਾਂਦੇ ਜੋ ਵੀ ਹੋਇਆ ਬਹੁਤ ਗਲਤ ਹੋਇਆ ਇਹ ਹੋਣਾ ਨਹੀਂ ਚਾਹੀਦਾ ਜਿਹਾ ਹਿੰਦੁਸਤਾਨ ਦਾ ਨਾਮ ਖਰਾਬ ਨਸ਼ੀਨਾ ਇਸ ਚੀਜ਼ ਤੇ ਬਹੁਤ ਜ਼ਿਆਦਾ ਆਪਾਂ ਨੂੰ ਆਪਣੇ ਮੋਦੀ ਜੀ ਨੂੰ ਧਿਆਨ ਰੱਖਣਾ ਚਾਹੀਦਾ ਵੀ ਇਹ ਤੇ ਜੋ ਐਂਟਰ ਹੋਏ ਨੇ ਕਿਸ ਨੂੰ ਐਂਟਰ ਹੋਏ ਨੇ ਤੇ ਇਸ ਚੀਜ਼ ਤੇ ਬਿਲਕੁਲ ਐਕਸ਼ਨ ਲੈਣਾ ਚਾਹੀਦਾ ਹੈ ਜੀ ਫਿਰ ਮੈਂ ਮਨਿੰਦਰ ਸਿੰਘ ਨਾਪੜਾ ਜੀ ਅਸੀਂ ਰਾਇਲ ਰਾਈਡਰ ਨਾਪੜਾ ਦੀ ਵੱਲੋਂ ਆਏ ਆ ਜੀ ਤੇ ਪਟਿਆਲਾ ਬਾਈਕਰ ਦੇ ਨਾਲ ਅਸੀਂ ਕੋਲਾਬ ਕਰਕੇ ਜਿਹੜੀ ਇੱਕ ਉਹ ਰੈਲੀ ਕੱਢ ਰਹੇ ਆ ਅਗੇਂਸਟ ਪਹਿਲ ਕਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਜੀ ਉਹ ਬਹੁਤ ਹੀ ਕਾਇਰਨਾ ਹਰਕਤ ਕੀਤੀ ਹੈ ਅੱਤਵਾਦੀਆਂ ਨੇ ਅਸੀਂ ਸਰਕਾਰ ਨੂੰ ਜੋਰ ਅਪੀਲ ਕਰਦੇ ਹਾਂ ਕਿ ਇਹਦਾ ਜਿਹੜਾ ਬਦਲਾ ਉਹ ਇਸ ਤਰੀਕੇ ਨਾਲ ਲਿਆ ਜਾਵੇ ਕਿ ਕਿਸੇ ਦੀ ਹਮਾਕਤ ਨਾ ਹੋਵੇ ਦੁਬਾਰਾ ਇੰਡੀਆ ਦੇ ਬਦ ਝਾਕਣ ਦੀ ਧੰਨਵਾਦ ਜੀ ਜੈ ਸ਼੍ਰੀ ਰਾਮ ਜੀ ਅੱਜ ਪਟਿਆਲਾ ਦੇ ਵੱਖ-ਵੱਖ ਪੁਜਾਰਾਂ ਦੇ ਵਿੱਚ ਹੋ ਕੇ ਇੱਕ ਬਾਈਕ ਰੈਲੀ ਜੋੜਿਆ ਪਟਿਆਲਾ ਚੌਂਕ ਦੇ ਵਿੱਚ ਜਿਹੜੀ ਪਹੁੰਚੀ ਸੀਗੀ ਬਾਈਕ ਰਾਈਡਰਸ ਵਿੱਚ ਨਾਭਾ ਤੋਂ ਵੀ ਰਾਈਡਰ ਯਾਤਰਾ ਦੇ ਵਿੱਚ ਜਿਹੜੀ ਬਾਈਕਰੈਡਰ ਸੀ ਜੀ ਉਹ ਸਹੁੰਚੇ ਸੀ ਜੀ ਜਿਹੜਾ ਬਹਿਲਗਾਮ ਦੇ ਵਿੱਚ ਹਮਲਾ ਹੋਇਆ ਨਿਰਦੋਸ਼ਾਂ ਦਾ ਦੇਖ ਹੁੰਦੇ ਦੋਸ ਦੇ ਵਿੱਚ ਜਿਹੜੀ ਇਹ ਰਹਿਮੀ ਸੀ ਜਿਹੜੀ ਬਾਈਕਰੈਡਰ ਮਨੋਂ ਕੱਟੀ ਗਈ ਸੀ ਤੇ ਜੋੜੀਆਂ ਪਟੀਆਂ ਚੌਂਗ ਦੇ ਵਿੱਚ ਪੁੰਜ ਰਹੇ ਸੱਜੇ ਪਹੀਏ ਵੱਲੋਂ ਪਾਕਿਸਤਾਨ ਦਾ ਜਿਹੜਾ ਝੰਡਾ ਸੀਗਾ ਉਹ ਇਹ ਫੁਕ ਗਿਆ ਕਿ ਉਹਨਾਂ ਦੇ ਨਾਲ ਮਿਲ ਕੇ ਬਾਈਕਰੈਡਰ ਦੇ ਨਾਲ ਮਿਲ ਕੇ ਕਿ ਬਹੁਤ ਹੀ ਬੜਾ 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 ਚੰਗਾ ਉਪਰਾਲਾ ਹੈ ਬਾਈਕਰੈਡਰ ਜਿਹੜਾ ਕਲੱਬ ਨੇ ਕੀਤਾ ਤੇ ਅਸੀਂ ਮਾਨਨਿਆ ਮੋਦੀ ਤੋਂ ਅਪੀਲ ਕਰਦੇ ਆ ਕਿ ਜਿਹੜਾ ਵੀ ਜਿਨ੍ਹਾਂ ਨੇ ਵੀ ਇਹ ਕੰਮ ਕਰਿਆ ਹੈ ਗਲਤ ਕੰਮ ਕਰਿਆ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਹੋਵੇ ਉਹਨਾਂ ਨੂੰ ਮਾਰ ਦਿੱਤਾ ਜਾਵੇ ਸਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਬਹੁਤ ਉਮੀਦ ਹੈ ਪਹਿਲਾਂ ਵੀ ਉਹ ਹਰ ਦੇਸ਼ ਦੀ ਖਰਾ ਉਤਰਦੇ ਆਏ ਨੇ ਤੇ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਹੈ ਕਿ ਉਹ ਦੇਸ਼ ਦੇ ਹੱਕ ਦੇ ਵਿੱਚ ਇੱਕ ਵਧੀਆ ਫੈਸਲਾ ਜਿਹੜੇ ਹੈਗੇ ਉਹ ਲੈਣਗੇ